25 ਤੋਂ ਵੱਧ ਮਾਮਲਿਆਂ ਦੇ ਵਿੱਚ ਲੋੜੀਂਦਾ ਗੈਂਗਸਟਰ ਸੁਖਦੇਵ ਉਰਫ ਵਿੱਕੀ ਬੀਤੀ ਰਾਤ ਲੁਧਿਆਣਾ ਦੇ ਵਿੱਚ ਪੁਲਿਸ ਦੇ ਨਾਲ ਹੋਈ ਮੁੱਠਭੇੜ ਦੇ ਵਿੱਚ ਮਾਰਿਆ ਗਿਆ। ਪੁਲਿਸ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਗੈਂਗਸਟਰ ਨੂੰ ਕਰੀਬ 6 ਗੋਲੀਆਂ ਲੱਗੀਆਂ। ਇਹ ਬਦਮਾਸ਼ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਬੀਤੀ ਸ਼ਾਮ ਭੈਣੀ ਸਾਹਿਬ ਦੇ ਰਸਤੇ ਤੋਂ ਨਿਕਲਿਆ ਸੀ। CI 2 ਦੇ ਇੰਚਾਰਜ ਬੇਅੰਤ ਜੁਨੇਜਾ ਨੂੰ ਸੂਚਨਾ ਸੀ, ਜਿਸ ਤੋਂ ਬਾਅਦ ਉਹਨਾਂ ਭੈਣੀ ਸਾਹਿਬ ਅਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਗਸ਼ਤ ਕਰਨੀ ਸ਼ੁਰੂ ਕਰ ਦਿੱਤੀ ਅਤੇ 8 ਦਸੰਬਰ ਤੋਂ ਲਗਾਤਾਰ ਇਹ ਸ਼ਖਸ ਵਾਰਦਾਤਾਂ ਕਰ ਰਿਹਾ ਸੀ। ਸੁਖਦੇਵ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਬੰਦੂਕ ਦੀ ਨੋਕ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਗੈਂਗਸਟਰ ਸੁਖਦੇਵ 25 ਤੋਂ ਵੱਧ ਮਾਮਲਿਆਂ ਦੇ ਵਿੱਚ ਲੋੜੀਂਦਾ ਹੈ ਅਤੇ ਇਸ ਮਾਮਲੇ ਦੇ ਵਿੱਚ ਉੱਚ ਅਧਿਕਾਰੀ ਬੇਅੰਤ ਜੁਨੇਜਾ ਦੇ ਵੱਲੋਂ ਮੀਡੀਆ ਦੇ ਸਾਹਮਣੇ ਕਈ ਖੁਲਾਸੇ ਵੀ ਕੀਤੇ ਗਏ। ਉਹਨਾਂ ਦਾ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਸਾਡੇ ਏਐਸਆਈ ਦਲਜੀਤ ਸਿੰਘ ਨੇ, ਉਹਨਾਂ ਦੇ ਲੈਫਟ ਥਾਈ ਤੇ ਗੋਲੀ ਲੱਗੀ ਹੈ।
ਜੀ, ਔਰ ਇਹ ਵਾਕਿਆ ਕਿੰਨੀ ਦੇਰ ਚੱਲਿਆ, ਕਿੰਨੀ ਦੇਰ ਤੁਹਾਡੀ ਮੁੱਠਭੇੜ ਹੋਈ ਹੈ?
ਦੇਖੋ, ਤਕਰੀਬਨ 1 ਤੋਂ 2 ਮਿੰਟ ਦੇ ਵਿੱਚ ਵਿੱਚ ਇਹ ਸਾਰਾ ਵਾਕਿਆ ਖਤਮ ਹੋ ਗਿਆ ਸੀ।
ਤੇ ਤੁਸੀਂ ਇਹਨੂੰ ਚੇਸ ਕਿੱਥੋਂ ਕਰਦੇ ਆ ਰਹੇ ਸੀਗੇ ਸਰ?
ਸਾਡੇ ਕੋਲ ਇਨਫੋਰਮੇਸ਼ਨ ਸੀ ਇਹ ਕਿ ਇੱਥੇ ਇਹਨੇ ਆਣਾ ਹੈ।
ਠੀਕ ਹੈ, ਤੇ ਕੁਹਾੜੇ ਤੋਂ ਆ ਰਿਹਾ ਸੀਗਾ, ਕਿਸ ਕਿਸ ਤਰਫ ਜਾ ਰਿਹਾ ਸੀਗਾ?
ਨਹੀਂ, ਇਹ ਭੈਣੀ ਸਾਹਿਬ ਵੱਲੋਂ ਕੱਚੇ ਰਸਤੇ ਤੋਂ ਆ ਰਿਹਾ ਸੀਗਾ।
ਠੀਕ ਹੈ, ਤੇ ਇਹਦੇ ਨਾਲ ਕੋਈ ਹੋਰ ਸਾਥੀ ਵੀ ਸੀਗਾ ਜਾਂ ਇਹ ਕੋਈ ਵੈਪਨ ਕਿੰਨੇ ਕੁ ਮਿਲੇ ਨੇ, ਕਿਸ ਤਰ੍ਹਾਂ ਦੇ ਮਿਲੇ?
ਨਹੀਂ, ਇਹ ਇਕੱਲਾ ਸੀ ਉਦੋਂ। ਇੱਕ ਵੈਪਨ ਇਹਦੇ ਕੋਲੋਂ ਹਾਲੇ ਤੱਕ ਮਿਲਿਆ ਜੀ, ਅੱਗੇ ਬਾਕੀ ਹੋਰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ ਬਾਅਦ 'ਚ ਦੱਸਦਾਂ।
ਸਰ, ਐਡਰੈਸ ਕਿੱਥੇ ਦਾ ਇਹਦਾ ਹੈ ਵੀ?
Thank ਨਹੀਂ, ਇਹ ਮਾਛੀਵਾੜੇ ਦਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ। 25 ਤੋਂ ਵੱਧ ਮਾਮਲਿਆਂ ਦੇ ਵਿੱਚ ਲੋੜੀਂਦਾ ਗੈਂਗਸਟਰ ਸੁਖਦੇਵ ਉਰਫ ਵਿੱਕੀ ਬੀਤੀ ਰਾਤ ਲੁਧਿਆਣਾ ਦੇ ਵਿੱਚ ਪੁਲਿਸ ਦੇ ਨਾਲ ਹੋਈ ਮੁੱਠਭੇੜ ਦੇ ਵਿੱਚ ਮਾਰਿਆ ਗਿਆ। ਪੁਲਿਸ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਗੈਂਗਸਟਰ ਨੂੰ ਕਰੀਬ 6 ਗੋਲੀਆਂ ਲੱਗੀਆਂ। ਇਹ ਬਦਮਾਸ਼ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਬੀਤੀ ਸ਼ਾਮ ਭੈਣੀ ਸਾਹਿਬ ਦੇ ਰਸਤੇ ਤੋਂ ਨਿਕਲਿਆ ਸੀ। CI 2 ਦੇ ਇੰਚਾਰਜ ਬੇਅੰਤ ਜੁਨੇਜਾ ਨੂੰ ਸੂਚਨਾ ਸੀ, ਜਿਸ ਤੋਂ ਬਾਅਦ ਉਹਨਾਂ ਭੈਣੀ ਸਾਹਿਬ ਅਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਗਸ਼ਤ ਕਰਨੀ ਸ਼ੁਰੂ ਕਰ ਦਿੱਤੀ ਅਤੇ 8 ਦਸੰਬਰ ਤੋਂ ਲਗਾਤਾਰ ਇਹ ਸ਼ਖਸ ਵਾਰਦਾਤਾਂ ਕਰ ਰਿਹਾ ਸੀ। ਸੁਖਦੇਵ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਬੰਦੂਕ ਦੀ ਨੋਕ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਗੈਂਗਸਟਰ ਸੁਖਦੇਵ 25 ਤੋਂ ਵੱਧ ਮਾਮਲਿਆਂ ਦੇ ਵਿੱਚ ਲੋੜੀਂਦਾ ਹੈ ਅਤੇ ਇਸ ਮਾਮਲੇ ਦੇ ਵਿੱਚ ਉੱਚ ਅਧਿਕਾਰੀ ਬੇਅੰਤ ਜੁਨੇਜਾ ਦੇ ਵੱਲੋਂ ਮੀਡੀਆ ਦੇ ਸਾਹਮਣੇ ਕਈ ਖੁਲਾਸੇ ਵੀ ਕੀਤੇ ਗਏ। ਉਹਨਾਂ ਦਾ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਸਾਡੇ ਏਐਸਆਈ ਦਲਜੀਤ ਸਿੰਘ ਨੇ, ਉਹਨਾਂ ਦੇ ਲੈਫਟ ਥਾਈ ਤੇ ਗੋਲੀ ਲੱਗੀ ਹੈ।
ਜੀ, ਔਰ ਇਹ ਵਾਕਿਆ ਕਿੰਨੀ ਦੇਰ ਚੱਲਿਆ, ਕਿੰਨੀ ਦੇਰ ਤੁਹਾਡੀ ਮੁੱਠਭੇੜ ਹੋਈ ਹੈ?
ਦੇਖੋ, ਤਕਰੀਬਨ 1 ਤੋਂ 2 ਮਿੰਟ ਦੇ ਵਿੱਚ ਵਿੱਚ ਇਹ ਸਾਰਾ ਵਾਕਿਆ ਖਤਮ ਹੋ ਗਿਆ ਸੀ।
ਤੇ ਤੁਸੀਂ ਇਹਨੂੰ ਚੇਸ ਕਿੱਥੋਂ ਕਰਦੇ ਆ ਰਹੇ ਸੀਗੇ ਸਰ?
ਸਾਡੇ ਕੋਲ ਇਨਫੋਰਮੇਸ਼ਨ ਸੀ ਇਹ ਕਿ ਇੱਥੇ ਇਹਨੇ ਆਣਾ ਹੈ।
ਠੀਕ ਹੈ, ਤੇ ਕੁਹਾੜੇ ਤੋਂ ਆ ਰਿਹਾ ਸੀਗਾ, ਕਿਸ ਕਿਸ ਤਰਫ ਜਾ ਰਿਹਾ ਸੀਗਾ?
ਨਹੀਂ, ਇਹ ਭੈਣੀ ਸਾਹਿਬ ਵੱਲੋਂ ਕੱਚੇ ਰਸਤੇ ਤੋਂ ਆ ਰਿਹਾ ਸੀਗਾ।
ਠੀਕ ਹੈ, ਤੇ ਇਹਦੇ ਨਾਲ ਕੋਈ ਹੋਰ ਸਾਥੀ ਵੀ ਸੀਗਾ ਜਾਂ ਇਹ ਕੋਈ ਵੈਪਨ ਕਿੰਨੇ ਕੁ ਮਿਲੇ ਨੇ, ਕਿਸ ਤਰ੍ਹਾਂ ਦੇ ਮਿਲੇ?
ਨਹੀਂ, ਇਹ ਇਕੱਲਾ ਸੀ ਉਦੋਂ। ਇੱਕ ਵੈਪਨ ਇਹਦੇ ਕੋਲੋਂ ਹਾਲੇ ਤੱਕ ਮਿਲਿਆ ਜੀ, ਅੱਗੇ ਬਾਕੀ ਹੋਰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ ਬਾਅਦ 'ਚ ਦੱਸਦਾਂ।
ਸਰ, ਐਡਰੈਸ ਕਿੱਥੇ ਦਾ ਇਹਦਾ ਹੈ ਵੀ?
Thank you. ਨਹੀਂ, ਇਹ ਮਾਛੀਵਾੜੇ ਦਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ। 25 ਤੋਂ ਵੱਧ ਮਾਮਲਿਆਂ ਦੇ ਵਿੱਚ ਲੋੜੀਂਦਾ ਗੈਂਗਸਟਰ ਸੁਖਦੇਵ ਉਰਫ ਵਿੱਕੀ ਬੀਤੀ ਰਾਤ ਲੁਧਿਆਣਾ ਦੇ ਵਿੱਚ ਪੁਲਿਸ ਦੇ ਨਾਲ ਹੋਈ ਮੁੱਠਭੇੜ ਦੇ ਵਿੱਚ ਮਾਰਿਆ ਗਿਆ।
ਪੁਲਿਸ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਗੈਂਗਸਟਰ ਨੂੰ ਕਰੀਬ 6 ਗੋਲੀਆਂ ਲੱਗੀਆਂ। ਇਹ ਬਦਮਾਸ਼ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਬੀਤੀ ਸ਼ਾਮ ਭੈਣੀ ਸਾਹਿਬ ਦੇ ਰਸਤੇ ਤੋਂ ਨਿਕਲਿਆ ਸੀ। CI 2 ਦੇ ਇੰਚਾਰਜ ਬੇਅੰਤ ਜੁਨੇਜਾ ਨੂੰ ਸੂਚਨਾ ਸੀ, ਜਿਸ ਤੋਂ ਬਾਅਦ ਉਹਨਾਂ ਭੈਣੀ ਸਾਹਿਬ ਅਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਗਸ਼ਤ ਕਰਨੀ ਸ਼ੁਰੂ ਕਰ ਦਿੱਤੀ ਅਤੇ 8 ਦਸੰਬਰ ਤੋਂ ਲਗਾਤਾਰ ਇਹ ਸ਼ਖਸ ਵਾਰਦਾਤਾਂ ਕਰ ਰਿਹਾ ਸੀ। ਸੁਖਦੇਵ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਬੰਦੂਕ ਦੀ ਨੋਕ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਗੈਂਗਸਟਰ ਸੁਖਦੇਵ 25 ਤੋਂ ਵੱਧ ਮਾਮਲਿਆਂ ਦੇ ਵਿੱਚ ਲੋੜੀਂਦਾ ਹੈ ਅਤੇ ਇਸ ਮਾਮਲੇ ਦੇ ਵਿੱਚ ਉੱਚ ਅਧਿਕਾਰੀ ਬੇਅੰਤ ਜੁਨੇਜਾ ਦੇ ਵੱਲੋਂ ਮੀਡੀਆ ਦੇ ਸਾਹਮਣੇ ਕਈ ਖੁਲਾਸੇ ਵੀ ਕੀਤੇ ਗਏ। ਉਹਨਾਂ ਦਾ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਸਾਡੇ ਏਐਸਆਈ ਦਲਜੀਤ ਸਿੰਘ ਨੇ, ਉਹਨਾਂ ਦੇ ਲੈਫਟ ਥਾਈ ਤੇ ਗੋਲੀ ਲੱਗੀ ਹੈ।
ਜੀ, ਔਰ ਇਹ ਵਾਕਿਆ ਕਿੰਨੀ ਦੇਰ ਚੱਲਿਆ, ਕਿੰਨੀ ਦੇਰ ਤੁਹਾਡੀ ਮੁਠਭੇੜ ਹੋਈ ਹੈ?
ਦੇਖੋ, ਤਕਰੀਬਨ 1 ਤੋਂ 2 ਮਿੰਟ ਦੇ ਵਿੱਚ ਵਿੱਚ ਇਹ ਸਾਰਾ ਵਾਕਿਆ ਖਤਮ ਹੋ ਗਿਆ ਸੀ।
ਤੇ ਤੁਸੀਂ ਇਹਨੂੰ ਚੇਸ ਕਿੱਥੋਂ ਕਰਦੇ ਆ ਰਹੇ ਸੀਗੇ ਸਰ?
ਸਾਡੇ ਕੋਲ ਇਨਫੋਰਮੇਸ਼ਨ ਸੀ ਇਹ ਕਿ ਇੱਥੇ ਇਹਨੇ ਆਣਾ ਹੈ। ਹਾਂਜੀ, ਹਾਂਜੀ।
ਠੀਕ ਹੈ। ਤੇ ਕੁਹਾੜੇ ਤੋਂ ਆ ਰਿਹਾ ਸੀਗਾ, ਕਿਸ ਕਿਸ ਤਰਫ ਜਾ ਰਿਹਾ ਸੀਗਾ?
ਨਹੀਂ, ਇਹ ਭੈਣੀ ਸਾਹਿਬ ਵੱਲੋਂ ਕੱਚੇ ਰਸਤੇ ਤੋਂ ਆ ਰਿਹਾ ਸੀਗਾ।
ਠੀਕ ਹੈ। ਤੇ ਇਹਦੇ ਨਾਲ ਕੋਈ ਹੋਰ ਸਾਥੀ ਵੀ ਸੀਗਾ ਜਾਂ ਕੁਝ?
ਹਾਂਜੀ। ਨਹੀਂ, ਇਹ ਇਕੱਲਾ ਸੀ ਉਦੋਂ।
ਇਹ ਕੋਈ ਵੈਪਨ ਕਿੰਨੇ ਕੁ ਮਿਲੇ ਨੇ, ਕਿਸ ਤਰ੍ਹਾਂ ਦੇ ਮਿਲੇ ਨੇ?
ਇੱਕ ਵੈਪਨ ਇਹਦੇ ਕੋਲੋਂ ਹਾਲੇ ਤੱਕ ਮਿਲਿਆ ਜੀ, ਅੱਗੇ ਬਾਕੀ ਹੋਰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ ਬਾਅਦ 'ਚ ਦੱਸਦਾ।
Sir, address ਕਿੱਥੇ ਦਾ ਇਹਦਾ ਹੈ ਕੁਛ?
Thank you. ਨਹੀਂ, ਇਹ ਮਾਛੀਵਾੜੇ ਦਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।